ਮੈਂ ਉਸ ਬੀਬੀ ਕੁਲਵਿੰਦਰ ਕੌਰ ਜਿਹੜੀ ਸਿਪਾਹੀ ਆ ਜਾਂ ਹੌਲਦਾਰ ਨੂੰ ਪੁੱਛਣਾ ਚਾਹਨਾ ਵਾ ਵੀ ਤੈਨੂੰ ਕਿਸ ਨੇ ਕਹਾ ਦਿੱਤਾ ਤੂੰ ਜਾ ਤਾਂ ਆਪਣੀ ਵਰਦੀ ਲਾ ਕੇ ਮﻘਾਮਲੇ ਜਾ ਜਾ ਬਈ ਵਰਦੀ ਦੇ ਵਿੱਚ ਰਹੇਗੇ ਪਹਿਲਾਂ ਕੀ ਕੀ ਹੋਇਆ ਇਹ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹਨਾ ਵਾ ਪਹਿਲਾਂ ਇੰਦਰਾ ਗਾਂਧੀ ਜੀ ਨੂੰ ਸ਼ਹੀਦ ਕੀਤਾ ਵਰਦੀ ਵਿੱਚ ਗਨਮੈਨਾਂ ਨੇ ਫਿਰ ਮੋਕੰਦਰੀ ਸਾਹਿਬ ਬੀਨ ਸਿੰਘ ਜੀ ਨੂੰ ਸ਼ਹੀਦ ਕੀਤਾ ਗਨਮੈਨਾਂ ਨੇ ਫਿਰ ਉਸ ਤੋਂ ਬਾਅਦ ਹਰਜੀਵ ਗਾਂਧੀ ਜੀ ਨੂੰ ਬਰਦੀ ਦੇ ਵਿੱਚ ਜਦੋਂ ਪ੍ਰੇਡ ਹੋ ਰਹੀ ਸੀ ਉਸਨੇ ਗਨ ਮਾਰਨ ਦੀ ਕੋਸ਼ਿਸ਼ ਕੀਤੀ ਫਿਰ ਮਤਲਬ ਹੋਰ ਕਿੰਨੀਆਂ ਗੱਲਾਂ ਹੋਈਆਂ ਆਉਣਗੀਆਂ ਅੱਜ ਜਿਹੜੀ ਹੁਣ ਇੱਕ ਪਹਿਲਾ ਮੇਰੇ ਨਾਲ ਵੀ ਹੋ ਚੁੱਕੀ ਆ ਸਾਢੇ 1.5 ਸਾਲ ਪਹਿਲਾਂ ਸੀਆਈਆਰ ਸਰ ਦਾ ਮਲਾਜਮ ਕਹਿੰਦਾ ਮੈਂ ਮੋਗੇਦਾ ਜੀ ਵੀ ਤੁਸੀਂ ਸਿੱਖਾਂ ਦੇ ਖਿਲਾਫ ਬੋਲਦੇ ਹੋ ਮੰਨ ਸਾਹਿਬ ਮੈਂ ਤੁਹਾਨੂੰ ਮੈਂ ਡਿਊਟੀ ਦੇ ਵਿੱਚ ਤੁਹਾਨੂੰ ਗੋਲੀ ਮਾਰ ਦੂੰਗਾ ਮੈਂ ਕਿਹਾ ਤੇਰੇ ਵਾਲੇ 36 ਬੰਦੇ ਆਏ ਚਲੋ ਰਹੀ ਹੁਣ ਬੀਬੀ ਕੰਗੜਾ ਨਵਉ ਦੀ ਗੱਲ ਬੀਬੀ ਕੰਗੜਾ ਨਵਉ ਤਾਂ ਆਪਣੇ ਦਿੱਲੀ ਕਾਰਗਮ ਜਾ ਰਹੀ ਹੈ ਨਿੱਜੀ ਕਾਰਗਮਾਂ ਜਾਂ ਬੀਜੇਪੀ ਦਾ ਤੇ ਤੂੰ ਆਪਣਾ ਕੁਲਵਿੰਦਰ ਕੌਰੇ ਤੂੰ ਆਪਣੇ ਪੰਜਾਬ ਦੀ ਬੇਇੱਜ਼ਤੀ ਕਿਉਂ ਕਰਾ ਰਹੀਆਂ ਆਪਣੇ ਮਾਪਿਆਂ ਦੀ ਬੇਇੱਜ਼ਤੀ ਕਿਉਂ ਕਰਾ ਰਹੀਆਂ ਕਦੇ ਕਦੇ ਆਹੋਂ ਖਬਰਾਂ ਵਿੱਚ ਜਾਂਦੇ ਵੇ ਕਿਸਾਨ ਅੰਦੋਲਨ ਦਾ ਬਦਲਾਅ ਲਿਆ ਕਿਸਾਨ ਅੰਦੋਲਨ ਨੇ ਕਿਹੜਾ ਘਟ ਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਕਿਵੇਂ ਪੁੱਤਿਆਂ ਮੂੰਹ ਬਕਦੇ ਰਹੇ ਨੇ ਅੱਜ ਧਰਨੇ ਲਾਏ ਨੇ ਕਿਤੇ ਲੋਕ ਪਰੇਸ਼ਾਨ ਹੋ ਰਹੇ ਨੇ ਜਿਹੜੇ ਕੱਲੇ ਕਿਸਾਨਾਂ ਨੂੰ ਖੁਸ਼ ਕਰਦਾ ਠੇਕ ਨਹੀਂ ਲਿਆ ਹੋਇਆ ਆਪਾਂ ਹਰ ਬੰਦਾ ਕੋਈ ਮੈਡੀਕਲ ਦੇ ਤੌਰ ਤੇ ਕਿਸੇ ਨੂੰ ਐਂਬੂਲੈਂਸ ਲੈ ਕੇ ਜਾਣਾ ਟੈਂਕਰ ਘਾਟੇ ਲੱਗਦੇ ਜਾਣ ਨੂੰ ਮਾਲੇ ਨੂੰ ਚਾਰਜ ਘਾਟੇ ਲੱਗ ਰਹੇ ਆ ਸੜਕਾਂ ਛੁੱਟ ਗਈਆਂ ਟਰੈਕ ਦਾ ਹੈਵੀ ਡਰਾਈਵਰ ਦਾ ਜਿਸਨੇ ਮਾਲ ਕੱਚਾ ਲੈ ਕੇ ਜਾਣਾ ਕਿਵੇਂ ਆਪਣੇ ਟਾਈਮ ਤੇ ਪਹੁੰਚੂਗਾ ਵੀ ਉਹ ਕੋਈ ਆਪਣਾ ਔਇਲ ਦਾ ਮਾਲ ਆ ਕਿਵੇਂ ਕਰੂਗਾ ਸਾਨੂੰ ਕਿਸਾਨਾਂ ਦੇ ਭੇਸ ਵਿੱਚ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਤੁਸੀਂ ਨਾ ਜਰੀਰ ਕਰਨ ਦੀ ਕੋਸ਼ਿਸ਼ ਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਨਹੀਂ ਬਗੜਨਾ ਜਾਂ ਕੰਗਣਾ ਨੌ ਦੇ ਥੱਪੜ ਮਾਰਨਾ ਕੁਝ ਨਹੀਂ ਬਗੜਨਾ ਮੈਂ ਭਾਰਤ ਦੇ ਗ੍ਰਹਿ ਮੰਤਰਾਲੇ ਤੋਂ ਮੰਗ ਕਰਦਾ ਮੈਂ ਜਿਹੜੀ ਕੁੜੀ ਕੁੜੇ ਕੋਲ ਵੰਦ ਰਿਹਾ ਕੋਰਾ ਉਹ ਉਤਰਾਂ ਦਾ ਡਿਸਕਸ ਕੀਤਾ ਜਾਵੇ ਅਤੇ ਉਸਤੇ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਜਿਹੜਾ ਇਹ ਦਿਮਾਗ ਵਿੱਚ ਕੀੜਾ ਨਾ ਫਰੂਦ ਭਰਿਆ ਆ ਉਹ ਉਤਰ ਤਕੇ ਕਿਸੇ ਹੋਰ ਦੇ ਵੀ ਜਿਹੜਾ ਹੋਵੇ ਚਾਹੇ ਏਰੀਆ ਏ ਬੀ ਸੀ ਜਾਂ ਕੋਈ ਹੋਰ ਕਾਨੂੰ ਕੋਈ ਹੋਰ ਪੰਗਾ ਰੰਦਾ ਵਾ ਕਿਰਕਾ ਕੇ ਕਿਉਂਕਿ ਆਪਾਂ ਸ਼ਾਸਨ ਚ ਰਹਿ ਕੇ ਕੰਮ-ਕੰਮ ਕਰਨਾ ਵਾ ਬਰਦੀ ਪਾਈ ਆ ਸ਼ਾਸਨ ਹੈਗਾ ਤੋ ਜੇ ਤਲਵੰਦਰ ਕੌਰ ਜੀ ਬੀਬੀ ਕਗਣਾ ਨੌਹਤਾਰੀ ਆ ਤੋ ਮੂਰੇ ਉਹਨੂੰ ਸ੍ਰੂਡ ਬਾਹਰ ਭਈ ਭਾਈ ਮਹਿਲਾ ਵਾ ਸਾਡੀ ਇਹ ਮੈਂ ਕੰਗਰਾਰਾ ਦਿੱਤ ਕੇ ਆ ਰਹੀ ਐ ਮੈਂਬਰ ਪਾਰਲੀਮੈਂਟ ਤੂੰ ਉਲਟਾ ਉਹਨਾਂ ਬਦਤਮੀਗੀ ਕਰ ਰਹੀ ਐ ਇਹ ਬਿਲਕੁਲ ਸਹਿਯੋਗ ਨਹੀਂ ਹੈਗਾ ਚਾਹੇ ਸਾਡੇ ਪੰਜਾਬ ਦੀਆਂ ਕੁੜੀਆਂ ਸਿਪਾਹੀ ਕੁਲਵਿੰਦਰ ਕੌਰ ਮੈਂ ਉਹਦੀ ਨਿੰਦਾ ਕਰਦਾ ਮਾਂ ਅਸੀਂ ਸਾਰੇ ਇੱਕ ਨਾਲ ਰਲ ਮਿਲ ਕੇ ਰਹਿਣਾ ਵਾ ਤੁਸੀਂ ਲੋਕ ਦੰਗਾ ਫਸਾਹ ਕਰਨ ਦੀ ਕੋਸ਼ਿਸ਼ ਕਰਦੇ ਪਏ ਹੋ ਵਰਦੀ ਵਿੱਚ ਲੈ ਕੇ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ ਮੈਂ ਉਸ ਬੀਬੀ ਕੁਲਵਿੰਦਰ ਕੌਰ ਜਿਹੜੀ ਸਿਪਾਹੀ ਹੈ ਜਾਂ ਹੌਲਦਾਰ ਨੂੰ ਪੁੱਛਣਾ ਚਾਹਨਾ ਵਾ ਵੀ ਤੈਨੂੰ ਕਿਸ ਨੇ ਇਹ ਕਹਾ ਦਿੱਤਾ ਤੂੰ ਜਾ ਤਾਂ ਆਪਣੀ ਵਰਦੀ ਲਾ ਕੇ ਮﻘਾਮਲੇ ਜਾ ਜਾ ਭਈ ਵਰਦੀ ਦੇ ਵਿੱਚ ਰਹੇਗੇ ਪਹਿਲਾਂ ਕੀ ਕੀ ਹੋਇਆ ਇਹ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹਨਾ ਮਾਂ ਪਹਿਲਾਂ ਇੰਦਰਾ ਗਾਂਧੀ ਜੀ ਨੂੰ ਸ਼ਹੀਦ ਕੀਤਾ ਵਰਦੀ ਵਿੱਚ ਗਨਮੈਨਾਂ ਨੇ ਫਿਰ ਮੋਕੰਦਰੀ ਸਾਹਿਬ ਬੀਨ ਸਿੰਘ ਜੀ ਨੂੰ ਸ਼ਹੀਦ ਕੀਤਾ ਗਨਮੈਨਾਂ ਨੇ ਫਿਰ ਉਸ ਤੋਂ ਬਾਅਦ ਅਰਜੀਵ ਗਾਂਧੀ ਜੀ ਨੂੰ ਵਰਦੀ ਦੇ ਵਿੱਚ ਜਦੋਂ ਪ੍ਰੇਡ ਹੋ ਰਹੀ ਸੀ ਉਸਨੇ ਗਨ ਮਾਰਨ ਦੀ ਕੋਸ਼ਿਸ਼ ਕੀਤੀ फेर ਉਹ ਬਦਵੀ ਹੋਰ ਕਿੰਨੀਆਂ ਗੱਲਾਂ ਹੋਈਆਂ ਆਉਣਗੀਆਂ ਅੱਜ ਜਿਹੜੀ ਹੁਣ ਇੱਕ ਪਹਿਲਾ ਮੇਰੇ ਨਾਲ ਵੀ ਹੋ ਚੁੱਕੀ ਆ 7.5 ਸਾਲ ਪਹਿਲਾਂ ਸੀਆਈਆਰ ਸਰ ਦਾ ਮਲਾਜਮ ਕਹਿੰਦਾ ਮੈਂ ਮੋਗੇ ਦਾ ਜੀ ਵੀ ਤੁਸੀਂ ਸਿੱਖਾਂ ਦੇ ਖਿਲਾਫ ਬੋਲਦੇ ਹੋ ਮੰਡ ਸਾਹਿਬ ਮੈਂ ਤੁਹਾਨੂੰ ਮੈਂ ਡਿਊਟੀ ਦਾ ਨੀਦਨ ਮਾਰ ਦੂੰਗਾ ਮੈਂ ਕਿਹਾ ਤੇਰੇ ਵਾਲੇ 36 ਬਣਦੇ ਆਏ ਚਲੋ ਰਹੀ ਹੁਣ ਬੀਬੀ ਕਗਨਾ ਨਵਦੀ ਗੱਲ ਬੀਬੀ ਕਗਨਾ ਨਵੋ ਤਾਂ ਆਪਣੇ ਦਿੱਲੀ ਕਾਰਗਮ ਜਾ ਰਹੀ ਹੈ ਨਿੱਜੀ ਕਾਰਗਮਾਂ ਜਾਂ ਬੀਜੇਪੀ ਦਾ ਤੇ ਤੂੰ ਆਪਣਾ ਰਵਿੰਦਰ ਕੋਰੇ ਤੂੰ ਆਪਣੇ ਪੰਜਾਬ ਦੀ ਬੇਇੱਜ਼ਤੀ ਕਿਉਂ ਕਰਾ ਰਹੀਆਂ ਆਪਣੇ ਮਾਪਿਓ ਦੇ ਬੇਇੱਜ਼ਤੀ ਕਿਉਂ ਕਰਾ ਰਹੀਆਂ ਕੱਲੇ ਕੱਲੇ ਆਹ ਹੁਣ ਖਬਰਾਂ ਵਿੱਚ ਜਾਂਦੇ ਵੇ ਕਿਸਾਨ ਅੰਦੋਲਨ ਦਾ ਬਦਲ ਲਿਆ ਕਿਸਾਨ ਅੰਦੋਲਨ ਨੇ ਕਿਹੜਾ ਘਟ ਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਕਿਵੇਂ ਕੁੱਤਿਆਂ ਨੂੰ ਬਖਦੇ ਰਹੇ ਨੇ ਅੱਜ ਧਰਨੇ ਲਾਏ ਨੇ ਕਿਤੇ ਲੋਕ ਪਰੇਸ਼ਾਨ ਹੋ ਰਹੇ ਨੇ ਜਿਹੜੇ ਕੱਲੇ ਕਿਸਾਨਾਂ ਨੂੰ ਖੁਸ਼ ਕਰਦਾ ਠੇਕ ਨਹੀਂ ਲਿਆ ਹੋਇਆ ਆਪਾਂ ਹਰ ਬੰਦਾ ਕੋਈ ਮੈਡੀਕਲ ਦੇ ਤੌਰ ਤੇ ਕਿਸੇ ਨੂੰ ਐਂਬੂਲੈਂਸ ਲੈ ਕੇ ਜਾਣਾ ਤੈਂਦਨ ਘੱਟੇ ਲੱਗਦੇ ਜਾਣ ਨੂੰ ਮਾਲੇ ਨੂੰ ਚਾਰਜ ਘੱਟੇ ਲੱਗ ਰਹੇ ਆ ਸੜਕਾਂ ਛੁੱਟ ਗਈਆਂ ਟਰੈਕ ਦਾ ਹੈਵੀ ਡਰਾਈਵਰ ਦਾ ਜਿਸਨੇ ਮਾਲ ਕੱਚਾ ਲੈ ਕੇ ਜਾਣਾ ਕਿਵੇਂ ਆਪਣੇ ਟਾਈਮ ਤੇ ਪਹੁੰਚੂਗਾ ਵੀ ਉਹ ਕੋਈ ਆਪਣਾ ਔਇਲ ਦਾ ਮਾਲ ਆ ਕਿਵੇਂ ਕਰੂਗਾ ਸਾਨੂੰ ਕਿਸਾਨਾਂ ਦੇ ਭੇਸ ਵਿੱਚ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਤੁਸੀਂ ਨਾ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਨਹੀਂ ਬਗੜਨਾ ਜਾਂ ਕਗੜਾ ਨੌ ਦੇ ਥੱਪੜ ਮਾਰਨਾ ਕੁਝ ਨਹੀਂ ਬਗੜਨਾ ਮੈਂ ਭਾਰਤ ਦੇ ਗ੍ਰਹਿ ਮੰਤਰਾਲੇ ਤੋਂ ਮੰਗ ਕਰਦਾ ਮੈਂ ਜਿਹੜੀ ਕੁੜੀ ਕੁੜੇ ਕੁਲ ਵੰਦ ਰਿਹਾ ਕੋਰਾ ਉਹ ਉਤਰਾਂ ਦਾ ਡਿਸਕਸ ਕੀਤਾ ਜਾਵੇ ਅਤੇ ਉਸਤੇ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਜਿਹੜਾ ਇਹ ਦਿਮਾਗ ਵਿੱਚ ਕੀੜਾ ਨਾ ਫਰੂਦ ਭਰਿਆ ਆ ਉਹ ਉਤਰ ਤਕੇ ਕਿਸੇ ਹੋਰ ਦੇ ਵੀ ਜਿਹੜਾ ਹੋਵੇ ਚਾਹੇ ਏਰੀਆ ਏ ਬੀ ਸੀ ਜਾਂ ਕੋਈ ਹੋਰ ਕੰਨ ਕੋਈ ਹੋਰ ਪੰਗਾ ਰੰਦਾ ਵਾ ਚਿਰ ਕਰਕੇ ਕਿਉਂਕਿ ਆਪਾਂ ਸ਼ਾਸਨ ਚ ਰਹਿ ਕੇ ਕੰਮ-ਕੰਮ ਕਰਨਾ ਵਾ ਬਰਦੀ ਪਾਈ ਆ ਇਨਸ਼ਾ ਅੱਲਾਹ ਜਰੇਗਾ ਤੋ ਜੇ ਤਲਵੰਦਰ ਕੌਰ ਜੀ ਬੀਬੀ ਕਗਣਾ 9000 ਆ ਰਹੀ ਆ ਤੋ ਮੂਰੇ ਉਹਨੂੰ ਸਰੂਡ ਬਾਹਰ ਭਈ ਭਾਈ ਮਹਿਲਾ ਵਾ ਸਾਡੀ ਇਹ ਮੈਂ ਕੰਗਰਸ ਦਿੱਤਕੇ ਆ ਰਹੀ ਐ ਮੈਂਬਰ ਪਾਰਲੀਮੈਂਟ ਤੂੰ ਉਲਟਾ ਉਹਨਾਂ ਬਦਮੀ ਕੀ ਕਰ ਰਹੀ ਐ ਇਹ ਬਿਲਕੁਲ ਸਹਿਯੋਗ ਨਹੀਂ ਹੈਗਾ ਚਾਹੇ ਸਾਡੇ ਪੰਜਾਬ ਦੀਆਂ ਕੁੜੀਆਂ ਸਿਪਾਹੀ ਕੁਲਵਿੰਦਰ ਕੌਰ ਮੈਂ ਉਹਦੀ ਨਿੰਦਾ ਕਰਦਾ ਮਾਂ ਅਸੀਂ ਸਾਰੇ ਇੱਕ ਨਾਲ ਰਲ ਮਿਲ ਕੇ ਰਹਿਣਾ ਵਾ ਤੁਸੀਂ ਲੋਕ ਦੰਗਾ ਫਸਾਹ ਕਰਨ ਦੀ ਕੋਸ਼ਿਸ਼ ਕਰਦੇ ਪਏ ਹੋ ਵਰਦੀ ਵਿੱਚ ਲੈ ਕੇ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੈ